Punjab ਵਿੱਚ ਕਿਸਾਨ ਇੱਕ ਪਾਸੇ ਜਿੱਥੇ ਗੰਨੇ ਦੀ ਬ- ਬਕਾਇਆ ਰਾਸ਼ੀ ਅਤੇ ਸਹੀ ਕੀਮਤ ਨਾ ਮਿਲਣ ਕਰਕੇ ਸੜਕਾਂ ਤੇ ਧਰਨੇ ਦਿੰਦੇ ਹੋਏ ਨਜ਼ਰ ਆ ਰਹੇ ਨੇ, ਕਈ ਕਿਸਾਨਾਂ ਵੱਲੋਂ ਗੰਨੇ ਦੀ ਖੇਤੀ ਨੂੰ ਬੰਦ ਕਰ ਦਿੱਤਾ ਗਿਆ ਹੈ ਅਤੇ ਆਪਣੇ ਖੇ- ਖੇਤਾਂ ਵਿੱਚ ਗੰਨਾ ਬੀਜਣਾ ਬੰਦ ਕਰ ਚੁੱਕੇ ਨੇ। ਉੱਥੇ ਜਲੰਧਰ ਵਿੱਚ ਇੱਕ ਐਸਾ ਕਿਸਾਨ ਵੀ ਹੈ ਜੋ ਸਿਰਫ ਗੰਨੇ ਦੀ ਔਰਗੈਨਿਕ ਖੇਤੀ ਹੀ ਕਰਦਾ ਹੈ। ਕਿਸਾਨ ਵੱਲੋਂ ਔਰਗੈਨਿਕ ਗੰਨੇ ਦੀ ਫਸਲ ਉਗਾ ਕੇ ਖੁਦ ਗੁੜ ਬਣਾ ਕੇ ਲੋਕਾਂ ਨੂੰ ਵੇਚਿਆ ਜਾ ਰਿਹਾ ਹੈ। ਜਲੰਧਰ ਦਾ ਇਹ ਕਿਸਾਨ ਸਿਰਫ ਗੰਨੇ ਦੀ ਖੇਤੀ ਨਾਲ ਲੱਖਾਂ ਕਮਾ ਰਿਹਾ ਹੈ। ਅੱਜ ਦੇ ਦੌਰ ਵਿੱਚ ਹਰ ਕੋਈ ਸ਼ੁੱਧ ਅਤੇ ਪੌਸ਼ਟਿਕ ਭੋਜਨ ਖਾਣਾ ਚਾਹੁੰਦਾ ਹੈ, ਪਰ ਹਾਲਾਤ ਇਸ ਤੋਂ ਬਿਲਕੁਲ ਉਲਟ ਨੇ। ਅੱਜ ਜੋ ਵੀ ਖਾਣਾ ਲੋਕਾਂ ਨੂੰ ਖਾਣ ਨੂੰ ਮਿਲ ਰਿਹਾ ਹੈ, ਉਹ ਜਾਨਲੇਵਾ ਕੈਮੀਕਲ ਨਾਲ ਭਰਪੂਰ ਹੈ। ਹੋਰ ਕੀ ਕਿਸਾਨ ਨੇ ਕਿਹਾ, ਤੁਸੀਂ ਆਪ ਹੀ ਸੁਣ ਲਓ।
ਸ ਅਸੀਂ ਜਿਵੇਂ ਸੰਨ ਦੋ ਹਜ਼ਾਰ ਛੇ ਤੋਂ ਪਹਿਲਾਂ ਟਰੈਡੀਸ਼ਨਲ ਖੇਤੀ ਕਰਦੇ ਸੀ, ਝੋਨਾ, ਕਣਕ, ਬਾਸਮਤੀ, ਆਲੂ, ਯਾਨੀ ਕੈਮੀਕਲ ਖੇਤੀ, ਭਰਪੂਰ ਕੈਮੀਕਲ ਖੇਤੀ ਕਰਦੇ ਸੀ। ਲੇਕਿਨ ਦੋ ਹਜ਼ਾਰ ਚਾਰ ਦੇ ਵਿੱਚ ਸਾਡੇ ਚਾਚਾ ਜੀ ਦੇ ਬੇਟੇ ਦੀ ਡੈਥ ਹੋਈ, ਉੱਨੀ ਸਾਲ ਦਾ ਸੀਗਾ ਅਤੇ ਬਲੱਡ ਕੈਂਸਰ ਨਾਲ ਡੈਥ ਹੋਈ। ਤਾਂ ਉੱਥੋਂ ਅਸੀਂ ਉਦੋਂ ਸਾਡੇ ਪਿਤਾ ਜੀ ਨੇ ਜਿਹੜੀ ਆ ਔਰਗੈਨਿਕ ਖੇਤੀ ਵੱਲ ਮੋੜਾ ਪਾਇਆ ਕਿ ਆਪਾਂ ਜਿਹੜੀਆਂ ਇੰਨੀਆਂ ਜ਼ਹਿਰਾਂ ਵਰਤ ਰਹੇ ਹਾਂ, ਇਹ ਇੱਕ ਵਾਤਾਵਰਨ ਨੂੰ ਖਰਾਬ ਕਰਦੀਆਂ ਔਰ ਇਹ ਵੀ ਇੱਕ ਬਿਮਾਰੀਆਂ ਦਾ ਕਾਰਨ ਹੈ, ਬਹੁਤ ਵੱਡਾ ਕਾਰਨ ਹੈ। ਸੋ ਅਸੀਂ ਉਦੋਂ ਤੋਂ ਦੋ ਹਜ਼ਾਰ ਛੇ ਤੋਂ ਔਰਗੈਨਿਕ ਖੇਤੀ ਵਾਲੇ, ਕੁਦਰਤੀ ਖੇਤੀ ਵਾਲੇ ਪਾਸੇ ਆਏ ਹਾਂ। ਸੋ ਅਸੀਂ ਕੁਦਰਤੀ ਖੇਤੀ ਦੇ ਵਿੱਚ ਵੀ ਬਾਸਮਤੀ, ਕਣਕ, ਗੰਨਾ, ਫਿਰ ਥੋੜ੍ਹੀ ਥੋੜ੍ਹੀ ਹਲਦੀ ਬੀਜਣ ਲੱਗ ਪਏ, ਥੋੜ੍ਹੇ ਆਲੂ, ਅਤੇ ਕਰਦਿਆਂ ਕਰਦਿਆਂ ਅਸੀਂ ਜਿਹੜੀ ਆਪਣੀ ਚੇਂਜ ਲਿਆਂਦੀ ਫਿਰ ਵੀ ਜਿਹੜਾ ਗੰਨਾ ਅਸੀਂ ਮਿੱਲਾਂ 'ਤੇ ਲੈ ਕੇ ਜਾਂਦੇ ਸੀਗੇ, ਉਹ ਪਿਤਾ ਜੀ ਕਹਿਣ ਲੱਗੇ ਕਿ ਆਪਾਂ ਆਪਣਾ ਵੇਲਣਾ ਲਾਈਏ, ਅਸੀਂ ਮਿੱਲ 'ਤੇ ਗੰਨਾ ਲੈ ਕੇ ਜਾਂਦੇ ਹਾਂ ਅਤੇ ਉਹਦੀ ਬਜਾਏ ਆਪਾਂ ਗੁੜ ਬਣਾ ਕੇ ਵੇਚੀਏ। ਸੋ ਮੇਰਾ ਛੋਟਾ ਭਰਾ ਕਰਮਜੀਤ ਸਿੰਘ ਅਤੇ ਪਿਤਾ ਜੀ, ਸਾਡੀ ਤਿੰਨਾਂ ਦੀ ਇੱਕ ਸਲਾਹ ਹੋਣ ਕਰਕੇ ਅਸੀਂ ਕਿਹਾ ਚਲੋ ਠੀਕ ਆ, ਲਾ ਲੈਂਦੇ ਹਾਂ ਵੇਲਣਾ। ਪਰ ਇੱਕ ਵਾਰੀ ਮਨ ਵਿੱਚ ਸਵਾਲ ਆਇਆ ਥੋੜ੍ਹਾ ਜਿਹਾ ਕਿ ਇਹ ਪੰਗੇ ਵਾਲਾ ਕੰਮ ਹੈ ਗੁੜ ਬਣਾਉਣ ਦਾ, ਵੀ ਸਾਨੂੰ ਸਾਡੇ ਪਿਤਾ ਜੀ ਪੰਗੇ ਵੀ ਕਿੱਦਾਂ ਕਿਵੇਂ ਕਰਾਂਗੇ ਅਸੀਂ ਇਹਨੂੰ, ਹੈ ਨਾ, ਮਨ ਵਿੱਚ ਸੀ।
ਪ੍ਰੋਬਲਮ ਚ ਨਾ ਆ ਜਾਈਏ। ਹਾਂ ਹਾਂ ਹਾਂ।
ਪਰ ਪਹਿਲੇ ਸਾਲ ਅਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਖੇਤ ਗੰਨਾ ਜਿਹੜਾ ਗੁੜ ਬਣਾਉਣ ਵਾਸਤੇ ਰੱਖਿਆ, ਬਾਕੀ ਮਿੱਲ 'ਤੇ ਲੈ ਗਏ। ਤਾਂ ਜਦੋਂ ਗੁੜ ਬਣਾਇਆ ਸਾਡਾ ਪੰਦਰਾਂ ਵੀਹ ਦਿਨ ਦੇ ਵਿੱਚ ਉਹ ਇੱਕ ਏਕੜ ਦਾ ਗੰਨਾ ਜਿਹੜਾ ਗੁੜ ਜਿਹੜਾ ਸੀ ਵਿਕ ਗਿਆ। ਸੋ ਸਾਡਾ ਉੱਥੋਂ ਫਿਰ ਇਹ ਹੌਸਲਾ ਬਣਿਆ ਅਤੇ ਅਸੀਂ ਜਿਹੜਾ ਇਸ ਵੇਲੇ ਆ ਆਪਣਾ ਆਪਣੀ ਜ਼ਮੀਨ ਦੇ ਵਿੱਚ ਗੰਨਾ, ਔਰਗੈਨਿਕ ਗੰਨਾ ਪੈਦਾ ਕਰਕੇ ਗੁੜ ਹੀ ਬਣਾ ਕੇ ਵੇਚਦੇ ਹਾਂ। ਤੋ ਅਸੀਂ ਜਿਹੜਾ ਬਾਸਮਤੀ, ਝੋਨਾ ਤਾਂ ਅਸੀਂ ਬੀਜਦੇ ਨਹੀਂ, ਬਾਸਮਤੀ ਬੀਜਦੇ ਹਾਂ, ਹਲਦੀ ਬੀਜਦੇ ਹਾਂ। ਹੁਣ ਹਲਦੀ ਇਸ ਵੇਲੇ ਤਕਰੀਬਨ ਕਦੀ ਸੱਤ ਕਨਾਲ, ਕਦੀ ਅੱਠ ਕਨਾਲ ਇੱਦਾਂ ਹੁੰਦੀ ਆ। ਔਰ ਜਿਹੜਾ ਗੰਨਾ ਸਾਡਾ ਉਹ ਅੱਠ ਨੌ ਏਕੜ ਗੰਨਾ ਹੁੰਦਾ, ਉਹਦਾ ਗੁੜ ਬਣਾ ਕੇ ਵੇਚਦੇ ਹਾਂ। ਹਲਦੀ ਨੂੰ ਅਸੀਂ ਪ੍ਰੋਸੈਸ ਕਰਕੇ ਵੇਚਦੇ ਹਾਂ। ਸੋ ਅਸੀਂ ਦੋ ਹਜ਼ਾਰ ਛੇ ਤੋਂ ਆਪਣੇ ਖੇਤਾਂ ਦੇ ਵਿੱਚ ਕਦੀ ਵੀ ਕੋਈ ਕੈਮੀਕਲ ਨਹੀਂ ਪਾਇਆ, ਕਿਉਂਕਿ ਅਸੀਂ ਸਾਰੇ ਪਰਿਵਾਰ ਨੇ ਬੈਠ ਕੇ ਕਸਮ ਖਾਧੀ ਸੀ ਕਿ ਅਸੀਂ ਸਾਡਾ ਝਾੜ ਘਟੇ ਕਿੱਦਾਂ ਹੋਵੇ, ਉਹ ਅਸੀਂ ਅੱਗ ਨਹੀਂ ਲਾਉਂਦੇ ਖੇਤਾਂ ਦੇ ਵਿੱਚ, ਮਲਚਿੰਗ ਕਰਦੇ ਹਾਂ ਖੇਤਾਂ ਦੇ ਵਿੱਚ, ਕੋਈ ਫਸਲ ਬੀਜਦੇ ਹਾਂ, ਜਿਵੇਂ ਹਲਦੀ ਬੀਜਦੇ ਹਾਂ ਚ ਮਲਚਿੰਗ ਕਰਦੇ ਹਾਂ। ਅਤੇ ਪਹਿਲੇ ਪਹਿਲ ਝਾ ਝਾੜ ਘਟਿਆ ਉਦੋਂ, ਕਿਉਂਕਿ ਉਦੋਂ ਦੱਸਣ ਵਾਲਾ ਵੀ ਕੋਈ ਇੰਨਾ ਨਹੀਂ ਸੀ, ਅਤੇ ਹੁਣ ਤਾਂ ਬਹੁਤ ਥਾਵਾਂ ਤੋਂ ਸਿੱਖਿਆ ਮਿਲ ਜਾਂਦੀ ਹੈ। ਸੋ ਇਸ ਵੇਲੇ ਅਸੀਂ ਪ੍ਰੋਡਕਸ਼ਨ ਵੀ ਪੂਰੀ ਲੈ ਰਹੇ ਹਾਂ ਔਰ ਆਪਣੇ ਖੇਤਾਂ ਦੀ ਪ੍ਰੋਡਕਸ਼ਨ ਨੂੰ ਅਸੀਂ ਤਿਆਰ ਕਰਕੇ ਉਹ ਤੋਂ ਜਿਵੇਂ ਹਲਦੀ ਦਾ ਪਾਊਡਰ ਬਣਾ ਕੇ, ਗੁੜ ਗੰਨੇ ਤੋਂ ਗੁੜ ਸ਼ੱਕਰ ਬਣਾ ਕੇ, ਹੋਰ ਵੈਰਾਈਟੀਆਂ ਬਣਾ ਕੇ ਜਿਹੜੀਆਂ ਸੇਲ ਕਰ ਰਹੇ ਹਾਂ ਜੀ।
ਇੱਕ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹ ਇਹ ਆਉਂਦੀ ਕਿ ਕਿਸਾਨ ਆਪਣੀ ਫਸਲ ਤੇ ਪੈਦਾ ਕਰ ਲੈਂਦੇ ਨੇ, ਲੇਕਿਨ ਉਹਦੀ ਜਿਹੜੀ ਮਾਰਕੀਟਿੰਗ ਹੈ, ਕਿਉਂਕਿ ਆਰਗੈਨਿਕ ਜਿਹੜੀ ਮਾਰਕੀਟਿੰਗ ਹੈ ਉਹ ਮਾਰਕੀਟਿੰਗ ਬੜੀ ਔਖੀ ਹੈ। ਤੇ ਤੁਸੀਂ ਕਿੱਦਾਂ ਕਰਦੇ ਹੋ? ਆਪਣਾ ਮਾਲ ਕਿਤੇ ਜਿਹੜਾ ਸਮਾਨ ਹੈ, ਫਸਲ ਜਿਹੜੀ ਆ ਉਹ ਤਿਆਰ ਕਰਕੇ ਕਿਤੇ ਲੈ ਕੇ ਜਾਂਦੇ ਹੋ ਜਾਂ ਇੱਥੇ ਹੀ ਗਾਹਕ ਆਉਂਦੇ ਆ, ਉਹ ਕਿਸ ਦਾ ਕਰਦੇ ਹੋ?
ਜਦੋਂ ਅਸੀਂ ਦੋ ਹਜ਼ਾਰ ਛੇ ਦੇ ਵਿੱਚ ਸ਼ੁਰੂ ਕੀਤਾ ਸੀ ਕੁਦਰਤੀ ਖੇਤੀ, ਤਾਂ ਚਾਰ ਕੁ ਸਾਲ ਸਾਨੂੰ ਕਾਫੀ ਦਿੱਕਤ ਆਈ, ਅਤੇ ਕਿਉਂਕਿ ਸਾਨੂੰ ਬਹੁਤ ਜ਼ਿਆਦਾ ਨੌਲੇਜ ਵੀ ਨਹੀਂ ਸੀਗੀ ਅਤੇ ਫਸਲ ਵੀ ਇੰਨੀ ਕੋਈ ਕੁਆਲਿਟੀ ਵਾਲੀ ਪੈਦਾ ਨਹੀਂ ਸੀ ਹੁੰਦੀ। ਉਹਦੇ ਕਰਕੇ ਸਾਡਾ ਜਿਹੜਾ ਗਾਹਕ ਸੀਗਾ ਕਈ ਵਾਰੀ ਟੁੱਟ ਜਾਣੇ, ਸਾਨੂੰ ਬੜੀ ਦਿੱਕਤ ਆਈ। ਜੇ ਕੋਈ ਇੱਕ ਦੋ ਵਾਰੀ ਸਮਾਨ ਲੈ ਗਿਆ, ਕਦੀ ਲੈ ਜਾਣਾ, ਕਦੇ ਨਹੀਂ ਲੈ ਜਾਣਾ। ਫਿਰ ਜਿਵੇਂ ਜਿਵੇਂ ਸਾਨੂੰ ਹੋਰ ਵੀ ਥਾਵਾਂ ਤੋਂ ਜਾਣਕਾਰੀਆਂ ਮਿਲੀਆਂ ਕੁਦਰਤੀ ਖੇਤੀ ਦੀਆਂ, ਜਿਵੇਂ ਕੇ ਵੀ ਕੇ ਹੋ ਗਿਆ, Punjab ਐਗਰੀਕਲਚਰ ਯੂਨੀਵਰਸਿਟੀ ਹੋ ਗਈ ਜਾਂ ਐਗਰੀਕਲਚਰ ਡਿਪਾਰਟਮੈਂਟ ਹੋ ਗਿਆ। ਫਿਰ ਸਾਨੂੰ ਐਗਰੀਕਲਚਰ ਡਿਪਾਰਟਮੈਂਟ ਤੋਂ ਡਾਕਟਰ ਗੁਲਾਟੀ ਜੀ ਆ, ਉਹ ਸਾਨੂੰ ਉਹਨਾਂ ਨੇ ਦੱਸਿਆ ਕਿ ਤੁਸੀਂ ਪਿੰਗਲਵਾੜਾ ਫਾਰਮ 'ਤੇ ਜਾਓ ਜੇ ਤੁਸੀਂ ਕੁਦਰਤੀ ਖੇਤੀ ਕਰਨੀ ਚਾਹੁੰਦੇ। ਸੋ ਅਸੀਂ ਉੱਥੇ ਡਾਕਟਰ ਰਾਜਵੀਰ ਸਿੰਘ ਹੈਗੇ, ਉਹਨਾਂ ਨੂੰ ਕਾਫੀ ਵਾਰ ਮਿਲੇ, ਉਹਨਾਂ ਤੋਂ ਜਾਣਕਾਰੀਆਂ ਲਈਆਂ। ਇਹ ਸਾਰੀਆਂ ਜਾਣਕਾਰੀਆਂ ਇਕੱਠੀਆਂ ਹੋਣ ਤੋਂ ਬਾਅਦ ਸਾਡੀ ਫਸਲ ਜਿਹੜੀ ਆ ਕੁਆਲਿਟੀ ਦੀ ਪੈਦਾ ਹੋਣ ਲੱਗ ਪਈ, ਅਤੇ ਉਹਦੇ ਵਿੱਚ ਸਾਨੂੰ ਫਿਰ ਸੰਨ ਦੋ ਹਜ਼ਾਰ ਗਿਆਰਾਂ ਦੇ ਵਿੱਚ ਖੇਤੀ ਵਿਰਾਸਤ ਮਿਸ਼ਨ ਨਾਲ ਵੀ ਸਾਡਾ ਸੰਪਰਕ ਹੋ ਗਿਆ। ਉਹਨਾਂ ਕੋਲੋਂ ਸਾਨੂੰ ਇਹ ਪਤਾ ਲੱਗਾ ਕਿ ਕੁਦਰਤੀ ਖੇਤੀ ਦੇ ਵਿੱਚ ਪਾਣੀ ਫਲੱਡ ਵਾਟਰ ਨਹੀਂ, ਸਗੋਂ ਫਸਲ ਨੂੰ ਨਮੀ ਚਾਹੀਦੀ ਆ। ਉਹ ਜਿਹੜੀ ਇੱਕ ਚੀਜ਼ ਸੀਗੀ, ਉਹਦਾ ਇੱਕ ਬਹੁਤ ਵੱਡਾ ਖੇਤੀ ਦੇ ਵਿੱਚ ਰੋਲ ਆ ਕੁਦਰਤੀ ਖੇਤੀ 'ਚ, ਕਿਉਂਕਿ ਆਪਾਂ ਫਲੱਡ ਵਾਟਰ ਲਾਉਂਦੇ ਹਾਂ, ਜੀਵਾਣੂ ਮਰ ਜਾਂਦੇ ਜਿਹੜੇ ਖੇਤਾਂ 'ਚ ਜੀਵਾਣੂ ਹੁੰਦੇ ਕੰਮ ਕਰਨ ਵਾਲੇ, ਉਹਨਾਂ ਨੂੰ ਜਦੋਂ ਆਕਸੀਜਨ ਨਹੀਂ ਮਿਲਦੀ, ਕਿਉਂਕਿ ਧਰਤੀ ਦੇ ਵਿੱਚ ਜਦੋਂ ਪਾਣੀ ਫਲੱਡ ਵਾਟਰ ਲਾਉਂਦੇ ਤਾਂ ਆਕਸੀਜਨ ਸਾਰੀ ਬਾਹਰ ਨਿਕਲ ਜਾਂਦੀ ਆ। ਫਸਲ ਨੂੰ ਜੜ੍ਹਾਂ ਰਾਹੀਂ ਵੀ ਆਕਸੀਜਨ ਚਾਹੀਦੀ ਹੁੰਦੀ ਆ, ਔਰ ਜਿਹੜੇ ਥੱਲੇ ਬੈਕਟੀਰੀਆ ਹੁੰਦੇ ਆ, ਉਹ ਜਦੋਂ ਆਕਸੀਜਨ ਉੱਪਰ ਆ ਨਿਕਲ ਜਾਂਦੀ ਆ ਅਤੇ ਉਹ ਮਰ ਜਾਂਦੇ ਸਾਰੇ, ਸੋ ਫਸਲ ਪੀਲੀ ਪੈ ਜਾਂਦੀ ਸੀ। ਅਸੀਂ ਉਦੋਂ ਤੋਂ ਲੈ ਕੇ ਬੈੱਡਾਂ ਦੇ ਉੱਪਰ ਖੇਤੀ ਕਰਨ ਲੱਗ ਪਏ। ਬੈੱਡਾਂ ਉੱਪਰ ਖੇਤੀ ਕਰਨ ਦੇ ਨਾਲ ਸਾਡੀ ਜਿਹੜੀ ਫਸਲ ਆ ਉਹ ਕੁਆਲਿਟੀ ਦੀ ਪੈਦਾ ਕੁਆਲਿਟੀ ਵਾਲੀ ਪੈਦਾ ਹੋਣੀ ਸ਼ੁਰੂ ਹੋ ਗਈ।
ਤੁਸੀਂ ਅੱਜ ਆਪਣੀ ਜਿਹੜੀ ਪੂਰੀ ਖੇਤੀ ਹੈ ਉਹ ਜ਼ਿਆਦਾਤਰ ਗੰਨੇ ਵੱਲ ਲੈ ਆਏ ਹੋ। ਗੰਨੇ ਦਾ ਤੁਸੀਂ ਗੁੜ ਤਿਆਰ ਕਰਕੇ ਵੇਚਦੇ ਹੋ। ਕੀ ਪ੍ਰੋਸੈਸ ਹੈਗਾ ਵਾ, ਕਿੱਦਾਂ ਮਤਲਬ ਉਹ ਗੁੜ ਅੱਗੇ ਵਿਕਦਾ, ਲੋਕੀ ਕਿੱਦਾਂ ਆਉਂਦੇ ਨੇ ਲੈਣ ਵਾਸਤੇ? ਗੰਨੇ ਵੱਲ ਕਿੱਦਾਂ ਡਾਇਵਰਟ ਹੋ ਗਏ? ਆਮ ਲੋਕ ਤੇ ਗੰਨਾ ਕਿਸਾਨ ਜਿਹੜੇ ਨੇ ਉਹ ਛੱਡ ਰਹੇ ਨੇ।
ਆਮ ਲੋਕਾਂ ਦੀ ਜੇ ਗੱਲ ਕਰੀਏ, ਕਿਉਂਕਿ ਉਹਨਾਂ ਨੇ ਮਿੱਲ 'ਤੇ ਗੰਨਾ ਲੈ ਕੇ ਜਾਣਾ ਹੁੰਦਾ ਅਤੇ ਗੰਨੇ ਦੇ ਵਿੱਚ ਲੇਬਰ ਖਰਚਾ, ਜਿੰਨਾ ਵੀ ਖਰਚਾ ਆਉਂਦਾ, ਸਾਰਾ ਜ਼ਿਮੀਂਦਾਰ ਇੱਕ ਸਾਲ ਪਹਿਲਾਂ ਆਪਣੇ ਕੋਲੋਂ ਕਰਦਾ, ਫਿਰ ਮਿੱਲ 'ਤੇ ਗੰਨਾ ਲੈ ਕੇ ਜਾਂਦਾ, ਫਿਰ ਉਹਨੂੰ ਸਾਲ ਬਾਅਦ ਪੇਮੈਂਟ ਮਿਲਦੀ ਆ, ਯਾਨੀ ਉਹਦੇ ਦੋ ਸਾਲ ਨਿਕਲ ਜਾਂਦੇ ਇੱਦਾਂ ਹੀ, ਹੈ ਨਾ। ਸੋ ਉਸ ਕਰਕੇ ਕੁਛ ਕਿਸਾਨ ਪਰੇਸ਼ਾਨ ਹੋ ਜਾਂਦੇ ਆ ਗੰਨੇ ਤੋਂ। ਅਸੀਂ ਕੀ ਆ ਕਿ ਅਸੀਂ ਆਪਣੇ ਗੰਨੇ ਤੋਂ ਗੁੜ ਬਣਾਉਂਦੇ ਹਾਂ, ਆਪਣਾ ਵੱਡਾ ਕ੍ਰੈਸ਼ਰ ਲਾਇਆ ਆ ਗੁਜਰਾਤ ਤੋਂ ਮੰਗਵਾ ਕੇ। ਉਹ ਅਸੀਂ ਆਪਣੇ ਗੁੜ ਤੋਂ, ਇੱਕ ਤਾਂ ਚਾਹ ਵਾਲਾ ਗੁੜ ਹੋ ਗਿਆ ਜੀ, ਚਾਹ ਨਹੀਂ ਫਟਦੀ ਗੁੜ ਦੀ, ਬਿਲਕੁਲ ਐਨ ਵਧੀਆ ਗੁੜ ਟੋਪ ਦਾ ਬਣਾਉਂਦੇ ਹਾਂ। ਸ਼ੱਕਰ ਆ ਜੀ, ਫਿਰ ਬਰਫੀ ਗੁੜ ਆ, ਜਿੱਦਾਂ ਉਹਦੇ ਵਿੱਚ ਅਸੀਂ ਸੁੰਢ, ਸੌਂਫ, ਜਵੈਣ, ਤਿਲ, ਮੂੰਗਫਲੀ ਦੀ ਗਿਰੀਆਂ, ਇੱਦਾਂ ਵੈਰਾਈਟੀਆਂ ਬਣਾਉਂਦੇ ਹਾਂ। ਅਸੀਂ ਛੋਟੀ ਟੁਕੜੀ ਬਣਾਉਂਦੇ ਹਾਂ, ਜਿਹਨੂੰ ਟੋਫੀ ਕਹਿੰਦੇ, ਚਾਰ ਗ੍ਰਾਮ ਦੀ ਹੁੰਦੀ ਆ ਜੀ, ਉਹ ਬਣਾਉਂਦੇ ਹਾਂ। ਸੋ ਇੱਦਾਂ ਦੀਆਂ ਵੈਰਾਈਟੀਆਂ ਬਣਾਉਣ ਕਰਕੇ, ਦੂਸਰਾ ਇਹ ਹੈ ਕਿ ਸਾਡਾ ਜਿਹੜਾ ਖਪਤਕਾਰ ਸਾਡੇ ਨਾਲ ਜੁੜਿਆ ਸੀ, ਉਹ ਹੀ ਸਾਡੀ ਐਡ ਕਰ ਰਿਹਾ ਅੱਗੇ। ਸਾਡੇ ਕੋਲ ਕੋਈ ਹੋਲਸੇਲਰ ਨਹੀਂ ਹੈ, ਕੋਈ ਰਿਟੇਲਰ ਨਹੀਂ, ਕੋਈ ਦੁਕਾਨਦਾਰ ਨਹੀਂ ਹੈ। ਸਾਡੇ ਨਾਲ ਸਾਰੇ ਦਾ ਸਾਰਾ ਖਪਤਕਾਰ ਹੀ ਜੁੜਿਆ, ਕਿਉਂਕਿ ਇੱਕ ਪਰਿਵਾਰ ਗੁੜ ਲੈ ਕੇ ਗਿਆ ਸਾਡੇ ਕੋਲੋਂ, ਉਹਨੇ ਅੱਗੇ ਜਾ ਕੇ ਕਿਸੇ ਆਪਣੇ ਦੋਸਤ ਨੂੰ, ਰਿਸ਼ਤੇਦਾਰ ਨੂੰ ਚਾਹ ਪਿਆਈ ਕਿ ਲਓ ਜੀ ਤੁਹਾਨੂੰ ਮੈਂ ਗੁੜ ਦੀ ਚਾਹ ਪਿਆਉਣਾ। ਚਾਹ ਸਵਾਦ ਲੱਗੀ ਤਾਂ ਅੱਗੋਂ ਜਿਹੜਾ ਪੀਣ ਵਾਲਾ ਸੀਗਾ ਉਹ ਕਹਿੰਦਾ ਕਿ ਜਾਂ ਸਾਨੂੰ ਗੁੜ ਲਿਆ ਕੇ ਦਿਓ ਜਾਂ ਸਾਨੂੰ ਐਡਰੈਸ ਦਿਓ। ਸਾਡੀ ਇੱਦਾਂ ਚ ਕਰਕੇ ਚੇਨ ਇਹ ਜਿਹੜੀ ਹੈਗੀ ਆ, ਕਸਟਮਰ ਜਿਹੜੇ ਸਾਡੇ ਨਾਲ ਜੁੜ ਗਏ, ਪਰਿਵਾਰ ਜੁੜ ਗਏ, ਜਿੰਨੇ ਵੀ ਸਾਡੇ ਨਾਲ ਕੰਜ਼ਿਊਮਰ ਹੀ ਜੁੜੇ ਆ, ਕੋਈ ਦੁਕਾਨਦਾਰ ਜਾਂ ਮਿਡਲਮੈਨ ਨਹੀਂ ਵਿੱਚ ਹੈਗਾ ਜੀ। ਸੋ ਸਾਨੂੰ ਥੋੜ੍ਹਾ ਜਿਹਾ ਸਮਾਂ ਲੱਗਾ ਸੀ ਮਾਰਕੀਟਿੰਗ ਬਣਾਉਣ ਲਈ, ਲੇਕਿਨ ਇਸ ਵੇਲੇ ਪੋਜੀਸ਼ਨ ਇਹ ਆ ਕਿ ਸੰਨ ਦੋ ਹਜ਼ਾਰ ਆ ਜਿਹੜਾ ਸੀਜ਼ਨ ਲੰਘਿਆ ਇੱਕੀ ਬਾਈ ਦਾ, ਜਾਣੀ ਬਾਈ ਦੇ ਮਾਰਚ ਵਿੱਚ ਗੁੜ ਖਤਮ ਹੋਇਆ ਸੀ। ਅਸੀਂ ਤਕਰੀਬਨ ਆਪਣੀ ਫਸਲ ਜਿਹੜੀ ਸਾਢੇ ਤੇਈ ਲੱਖ ਦਾ ਗੁੜ ਸ਼ੱਕਰ ਵੇਚਿਆ ਅਤੇ ਉਹਦੇ ਵਿੱਚੋਂ ਸਾਡਾ ਸਾਡੇ ਕੋਲ ਸਟਾਕ ਨਹੀਂ ਬਚਿਆ ਜੀ, ਨਾਲ ਦੀ ਨਾਲ ਹੀ ਸਾਰਾ ਖਤਮ ਹੋ ਗਿਆ। ਸੋ ਇਸ ਤਰ੍ਹਾਂ ਜੀ ਮਾਰਕੀਟ ਦੇ ਵਿੱਚ ਸਾਡਾ ਹਲਦੀ ਵੀ ਇਸੇ ਤਰ੍ਹਾਂ ਹੀ ਨਾਲ ਦੀ ਨਾਲ ਇੱਥੇ ਗੁੜ ਲੈਣ ਆਉਂਦੇ ਆ ਜੀ, ਜਿਵੇਂ ਖਪਤਕਾਰ, ਉਹ ਹਲਦੀ ਵੀ ਲੈ ਕੇ ਜਾਂਦੇ ਆ। ਸਾਡੀ ਹਲਦੀ ਦਾ ਰੇਟ ਵੱਧ ਆ, ਤਿੰਨ ਸੌ ਰੁਪਏ ਕਿੱਲੋ ਆ, ਪਰ ਉਹਦੇ ਵਿੱਚ ਫਿਰ ਅਗਲੇ ਨੂੰ ਦੱਸੀਦਾ ਪਰਿਵਾਰ ਨੂੰ ਕਿ ਇਹ ਹਲਦੀ ਸਾਡੇ ਵਾਲੀ ਜਿਹੜੀ ਆ ਇਹ ਤੁਹਾਨੂੰ ਸਬਜ਼ੀ ਦੇ ਵਿੱਚ ਡੋਜ਼ ਘੱਟ ਪੈਣੀ ਆ, ਰੇਟ ਤੁਹਾਡਾ ਆਪਣੇ ਆਪ ਹੀ ਜਿਹੜਾ ਵਾ ਥੱਲੇ ਆ ਜਾਣਾ। ਹਾਂਜੀ।
S M Z news Punjab ਲਈ ਜਲੰਧਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।